ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ, ਸਾਡਾ ਇਤਿਹਾਸ, ਸਾਡਾ ਸਾਹਿਤ ਰਿਕਾਰਡ ਕਰਨਾ ਹੈ। ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ, ਵਿਸ਼ਵਾਸ ਕਰਦਾ ਹਾਂ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਜਗਜੀਤ ਸਿੰਘ ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਆਪਾਂ ਕਿਤਾਬ ਪੜ੍ਹ ਰਹੇ ਹਾਂ ਖਾੜਕੂ ਸਾਖੀ, ਸਰਦਾਰ ਦਲਜੀਤ ਸਿੰਘ ਹੋਣਾਂ ਦੀ ਲਿਖੀ ਹੋਈ। ਪਿਛਲੀ ਵੀਡੀਓ ਵਿੱਚ ਆਪਾਂ ਪੜ੍ਹ ਚੁੱਕੇ ਹਾਂ 1984 ਦੇ ਅਣਜਾਣੇ ਸਿਦਕੀ ਅਤੇ ਯੋਧੇ। ਲੜੀ ਜੋੜਨ ਲਈ ਪਿਛਲੀਆਂ ਵੀਡੀਓਜ਼ ਨੂੰ ਸੁਣ ਲਿਆ ਜਾਵੇ। ਅੱਜ ਦੀ ਇਸ ਵੀਡੀਓ ਵਿੱਚ ਛੋਟੇ-ਛੋਟੇ ਤਿੰਨ ਅਧਿਆਏ ਆਪਾਂ ਪੜ੍ਹਾਂਗੇ। ਸ਼ੁਰੂ ਕਰਦੇ ਹਾਂ ਬਾਲਟੀ ਵਾਲਾ ਭੁਜੰਗੀ। ਇੱਕ ਸਿੰਘ ਜੋ ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਹੀ ਘਿਰ ਗਿਆ ਸੀ, ਉਹਨੇ ਇੱਕ ਅੱਲ੍ਹੜ ਉਮਰ ਦੇ ਨੌਜਵਾਨ ਦੀ ਗੱਲ ਸੁਣਾਈ। 5 ਜੂਨ ਨੂੰ ਜਦੋਂ ਗੋਲੀਬਾਰੀ ਚੱਲ ਰਹੀ ਸੀ ਤਾਂ ਪਰਕਰਮਾ ਵਿੱਚ ਬਣੇ ਕਮਰਿਆਂ ਵਿਚਲੀ ਸੰਗਤ ਦਾ ਤੇਹ ਨਾਲ ਬੁਰਾ ਹਾਲ ਸੀ, ਤਾਂ ਇਹ ਨੌਜਵਾਨ ਨੇ ਬਾਲਟੀ ਨਾਲ ਸਰੋਵਰ ਵਿੱਚੋਂ ਪਾਣੀ ਭਰਨ ਦੀ ਹਿੰਮਤ ਕੀਤੀ। ਇੱਕ ਵਾਰ ਸਹੀ ਸਲਾਮਤ ਤਰੀਕੇ ਨਾਲ ਵਾਪਸ ਆ ਜਾਣ ਮਗਰੋਂ ਉਹਦੇ ਗੇੜੇ ਤੇਜ਼ ਹੋ ਗਏ। ਉਹਨੇ ਨਿੱਕੀ ਜਿਹੀ ਬਾਲਟੀ ਨਾਲ ਕਈ ਗੇੜੇ ਲਾਏ ਅਤੇ ਕਿੰਨੇ ਹੀ ਲੋਕਾਂ ਦੀ ਤੇਹ ਬੁਝਾਈ। ਉਹ ਆਪਣੀ ਜਾਨ ਤੇ ਖੇਡ ਕੇ ਇਹ ਕੰਮ ਕਰ ਰਿਹਾ ਸੀ। ਖੌਰੇ ਫੌਜੀਆਂ ਨੂੰ ਪਤਾ ਲੱਗ ਗਿਆ ਸੀ ਜਾਂ ਅਚਾਨਕ ਹੀ ਉਹਦੇ ਇੱਕ ਬੌਛਾੜ ਵੱਜੀ ਅਤੇ ਉਹ ਸੇਵਾ ਦਾ ਪੁਤਲਾ ਸਰੋਵਰ ਵਿੱਚ ਹੀ ਡਿੱਗ ਪਿਆ। ਕੌਲ ਪੁਗਾਉਣ ਵਾਲੇ। ਲੰਗਰ ਦੀ ਇਮਾਰਤ ਦੇ ਨੇੜੇ ਜਿਹੜੇ ਸਿੰਘਾਂ ਦਾ ਮੋਰਚਾ ਸੀ, ਉਹਨਾਂ ਵਿੱਚੋਂ ਕੁਝ ਸਿੰਘ ਕਾਰ ਸੇਵਾ ਹਜ਼ੂਰ ਸਾਹਿਬ ਤੋਂ ਆਏ ਸਨ। ਇਹਨਾਂ ਸਿੰਘਾਂ ਦਾ ਸੰਤ ਜੀ ਨਾਲ ਇਕਰਾਰ ਹੋਇਆ ਸੀ ਕਿ ਉਹ ਜ਼ਰੂਰਤ ਦੇ ਵਕਤ ਆਉਣਗੇ। ਸਿਰਫ ਇੱਕ ਇਕਰਾਰ ਕਰਕੇ ਐਨ ਵਕਤ ਉੱਤੇ ਉਹ ਸੰਤ ਜੀ ਨਾਲ ਆਣ ਖਲੋਤੇ। ਉਹਨਾਂ ਤੋਂ ਹਥਿਆਰ ਲਏ ਅਤੇ ਮੋਰਚੇ ਸੰਭਾਲ ਲਏ। ਇਹਨਾਂ ਨੇ ਖੂਬ ਜੰਗ ਲੜਿਆ ਤੇ ਬਹੁਤੇ ਉੱਥੇ ਹੀ ਸ਼ਹੀਦ ਹੋ ਗਏ। ਇਹਨਾਂ ਸਿੰਘਾਂ ਦਾ ਕੌਲ ਪੁਗਾਉਣ ਤੇ ਸ਼ਹਾਦਤ ਦਾ ਸਫ਼ਰ ਲਾਸਾਨੀ ਮਿਸਾਲ ਹੈ। ਰਹਿੰਦੀ ਦੁਨੀਆ ਤੱਕ ਇਹਨਾਂ ਨੂੰ ਯਾਦ ਕੀਤਾ ਜਾਵੇਗਾ। ਸਰਕਾਰੀ ਡਾਕਟਰ। ਸਾਡੇ ਨਾਲ ਮਿਲਾਪ ਹੋਣ ਮਗਰੋਂ ਸਾਡੀ ਠਾਹਰ ਬਣੇ ਇੱਕ ਪਰਿਵਾਰ ਨੇ ਵੀ ਕੁਝ ਇਸ ਤਰ੍ਹਾਂ ਦਾ ਹਾਲ ਸੁਣਾਇਆ ਸੀ। ਇਹ ਬੰਦਾ ਜੂਨ 1984 ਵਿੱਚ ਸ੍ਰੀ ਅੰਮ੍ਰਿਤਸਰ ਸ਼ਹਿਰ ਵਿੱਚ ਸਰਕਾਰੀ ਡਾਕਟਰ ਸੀ। ਜੂਨ 1984 ਤੋਂ ਪਹਿਲਾਂ ਉਹ ਸੰਤਾਂ ਦੇ ਖਿਲਾਫ ਸੀ, ਪਰ ਉਹਨੇ ਜਦੋਂ ਹਕੂਮਤ ਦਾ ਕਰੂਪ ਚਿਹਰਾ ਵੇਖਿਆ ਤਾਂ ਉਹਨੂੰ ਸੰਤਾਂ ਦੀਆਂ ਸਭ ਗੱਲਾਂ ਸੱਚ ਲੱਗਣ ਲੱਗੀਆਂ, ਜੋ ਪਹਿਲਾਂ ਭੜਕਾਊ ਭਾਸ਼ਣ ਲੱਗਦੀਆਂ ਸਨ। ਉਹਨੇ ਬਹੁਤ ਕੁਝ ਵੇਖਿਆ ਅਤੇ ਸੁਣਿਆ ਸੀ। ਕਾਫੀ ਲਾਸ਼ਾਂ ਜੋ ਪੋਸਟਮਾਰਟਮ ਲਈ ਆਈਆਂ ਸਨ, ਉਹਨਾਂ ਦੇ ਹੱਥ ਪਿੱਛੇ ਬੰਨ੍ਹੇ ਹੋਏ ਸਨ ਅਤੇ ਬਹੁਤਿਆਂ ਨੂੰ ਬਿਲਕੁਲ ਨੇੜਿਓਂ ਗੋਲੀ ਮਾਰੀ ਗਈ ਸੀ। ਫੌਜ ਦਾ ਰਵੱਈਆ ਜਲਾਲਤ ਭਰਿਆ ਸੀ।
ਅਤੇ ਸ਼ਹਿਰ ਦੇ ਹਿੰਦੂਤਵੀ ਫੌਜ ਨਾਲ ਰਲ ਕੇ ਖੁਸ਼ੀ ਮਨਾ ਰਹੇ ਸਨ। ਦਰਬਾਰ ਸਾਹਿਬ ਵਿੱਚੋਂ ਲਾਸ਼ਾਂ ਚੁੱਕਣ ਲਈ ਅਤੇ ਸਫਾਈ ਕਰਨ ਲਈ ਸਫਾਈ ਕਰਮਚਾਰੀਆਂ ਨਾਲ ਵੀ ਧੱਕਾ ਕੀਤਾ ਗਿਆ, ਕਿਉਂਕਿ ਇੱਕ ਵਾਰ ਉਹਨਾਂ ਨੇ ਲਾਸ਼ਾਂ ਚੁੱਕਣ ਤੋਂ ਇਨਕਾਰ ਕਰ ਦਿੱਤਾ ਸੀ। ਫਿਰ ਉਹਨਾਂ ਨੂੰ ਖੁੱਲ੍ਹੀ ਸ਼ਰਾਬ ਪਿਆਈ ਗਈ ਅਤੇ ਲਾਸ਼ਾਂ ਤੋਂ ਮਿਲਿਆ ਸਮਾਨ ਰੱਖਣ ਦੀ ਇਜਾਜ਼ਤ ਦੇ ਦਿੱਤੀ ਗਈ। ਹਸਪਤਾਲ ਵਿੱਚ ਵੀ ਜ਼ਖਮੀਆਂ ਨਾਲ ਫੌਜੀਆਂ ਦਾ ਵਤੀਰਾ ਬਹੁਤ ਭੈੜਾ ਸੀ। ਉਹ ਜ਼ਖਮੀਆਂ ਨੂੰ ਹਸਪਤਾਲ ਵਿੱਚ ਹੀ ਕੁੱਟ ਦਿੰਦੇ ਸਨ ਅਤੇ ਭੈੜੀ ਸ਼ਬਦਾਵਲੀ ਵਰਤਦੇ ਸਨ। ਇਸ ਵਰਤਾਰੇ ਨੇ ਉਹ ਬੰਦੇ ਦਾ ਜੀਵਨ ਬਦਲ ਦਿੱਤਾ। ਉਹਨੇ ਆਪਣੇ ਤਰੀਕੇ ਨਾਲ ਸੰਘਰਸ਼ ਦੀ ਸੇਵਾ ਕੀਤੀ। ਧੰਨਵਾਦ।